ਲਓ ਜੀ, ਆ ਗਏ ਤੇ ਅੱਜ ਬੰਦੇ ਗੰਨਾ ਵੱਢਣ। ਤਿੰਨ ਬੰਦੇ ਭੇਜ ਦਿੱਤੇ ਇਹਨਾਂ ਨੇ, ਨੰਬਰਦਾਰ ਨੇ, ਤੇ ਬਾਕੀ ਕੱਲ੍ਹ ਨੂੰ ਫਿਰ ਸਾਰੇ ਬੰਦੇ ਆਉਂਗੇ ਛਿੱਲਣ। ਆ ਖਤਮ ਹੋ ਜਾਊਗਾ ਉਰੇ ਜਿੰਨਾ ਵੀ ਹੈਗਾ। ਜਿਹੜਾ ਆਹ ਕਿੱਲਾ ਤਾਂ ਇਹ ਮੈਂ ਤਾਂ ਕਣਕ ਬੀਜਤੀ ਤੀ ਤੇ ਕਣਕ ਐਨ ਬਰਾਬਰ ਆਈ ਵੀ ਹੈ, ਤੇ ਇਹਦੇ ਵਿੱਚ ਵੀ ਬੀਜੇ ਦੇਣੀ। ਤੇ ਬਾਕੀ ਕਈ ਸਾਲ ਹੋਇਆ ਲਗਾਤਾਰ ਗੰਨਾ ਬੀਜਣੇ ਕਰਕੇ ਐਤਕੀ ਗੰਨਾ ਥੋੜ੍ਹਾ ਜਿਹਾ ਹਲਕਾ ਜਿਹਾ ਰਹਿ ਗਿਆ ਤਾ। ਬਾਕੀ ਹੁਣ ਇੱਕ ਸਾਲ ਧਾਨ ਲਾ ਕੇ ਫਿਰ ਦੁਬਾਰਾ ਗੰਨਾ ਬੀਜੂਗਾ, ਕਿਉਂਕਿ ਜੀਰੀ ਤਾਂ ਉਰੇ ਲੋਟ ਹੀ ਨਹੀਂ ਆਉਣੀ ਹੈਗੀ, ਕਿ ਪਾਣੀ ਦੀ ਮਾਰ ਜ਼ਿਆਦਾ ਹੈ ਉਰੇ, ਉਹਦੇ ਕਰਕੇ ਫਿਰ ਔਖਾ ਥੋੜ੍ਹਾ ਜਿਹਾ। ਇਹ ਚੋਈ ਦਾ, ਚੋਈ ਵਾਲਾ ਖੇਤ ਕਹਿੰਦੇ ਹੁੰਦੇ ਇਹਨੂੰ, ਜਿਹੜਾ ਪਾਣੀ ਚੋਈ ਵਾਲਾ ਚੱਲਦਾ ਉਰੇ ਨੂੰ। ਇੱਕ ਵੱਟ ਪਾਤੀ ਤੀ ਇਹਦੇ 'ਚ। ਤੇ ਆਪਣਾ ਜਿਹੜੀ ਪਿੰਡ ਵਾਲੀ ਮੋਟਰ ਦਾ ਪਾਣੀ ਆ ਜਾਂਦਾ ਉਰੇ ਪਾਈਪਲਾਈਨ ਰਾਹੀਂ। ਆਹ ਲਾਸਟ ਵਾਲਾ ਨੱਕਾ ਏ ਪਾਈਪਲਾਈਨ ਦਾ, ਉਹ ਸਾਹਮਣੇ ਮੋਟਰ ਆ ਗਈ, ਇੱਥੇ ਮਲਕੀਤ ਬਾਈ ਨੇ ਸ਼ੈੱਡ ਪਾਇਆ ਵਾ। ਉੱਧਰ ਸਾਹਮਣੇ ਕਾਲੇ ਦਾ ਗੰਨਾ ਆ ਗਿਆ, ਅੰਬ ਵਾਲੀ ਮੋਟਰ। ਭੈਣੀ ਪਿੰਡ ਦੇ ਜਮੀਂ ਜੜ 'ਚ ਤੇ ਮਾਲਾਂ ਤੇ ਸਾਡੇ ਘਰ ਤੇ ਫਿਰ ਉਹ ਸਫੈਦਿਆਂ ਕੋਲ ਘਰ ਆ ਸਾਡਾ, ਤੇ ਉੱਥੇ ਸਾਡੀ ਜ਼ਮੀਨ ਇੱਧਰ ਭੈਣੀ ਨੂੰ ਲੱਗ ਜਾਂਦੀ ਆ ਕੇ, ਉਹ ਭੈਣੀ ਪਿੰਡ ਤੱਕ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਠੀਕ ਠਾਕ ਹੋ ਜੀ ਸਾਰੇ? ਲਓ ਜੀ, ਆਵੇ ਤੇ ਪਿੰਡ ਵਾਲੇ ਖੇਤਾਂ ਕੰਨੀ ਗੰਨਾ ਛਿੱਲਣ ਲੱਗੇ ਹੋਏ ਬੰਦੇ। ਲਓ ਜੀ, ਇੱਧਰ ਆ ਸਵੇ ਆ ਗਏ। ਤੇ ਆ ਇਹ ਪਾਣੀ ਦਾ ਔਖਾ ਹੀ ਥੋੜ੍ਹਾ ਜਿਹਾ। ਆ ਫਿਰ ਗੈਪ ਬਣਾਇਆ ਵਾ ਨਾ ਜਿਹੜਾ ਪਾਣੀ ਚੱਲਣ ਵਾਸਤੇ, ਉਹਦੇ ਕਰਕੇ ਸਾਰੀ ਬਰਸਾਤ ਦਾ ਪਾਣੀ ਚੱਲਦਾ ਹੀ ਰਹਿੰਦਾ ਉਰੇ ਨੂੰ। ਤੇ ਹੁਣ ਵੀ ਆ ਟੋਬਾ ਏ, ਟੋਬਾ ਇੰਨਾ ਓਵਰ ਹੋਇਆ ਬਾਈ ਵੀ ਇਹ ਨੱਕਾ ਟੁੱਟਣ ਨੂੰ ਤਿਆਰ ਹੈ। ਇਹਦਾ ਨੱਕੇ ਦਾ ਭਰੋਸਾ ਨਹੀਂ ਵੀ ਕਦ ਟੁੱਟ ਜਾਣਾ ਇਹਨੇ। ਜਦ ਇਹ ਨੱਕਾ ਟੁੱਟ ਗਿਆ ਬਸ ਜਦੇ ਸਾਰੇ ਖੇਤ 'ਚ ਪਾਣੀ ਪਾਣੀ ਹੋ ਜਾਣਾ।
ਆਹ ਦੇਖੋ ਕਿਵੇਂ ਓਵਰ ਭਰਿਆ ਖੜਾ ਸਾਰਾ ਹੀ, ਐਨ ਫੁੱਲ ਓਵਰ ਹੋਇਆ ਵਾ। ਮਾੜਾ ਜਿਹਾ ਨੱਕਾ ਨਹੀਂ, ਪਿੱਛੇ ਵੀ ਖੇਤਾਂ 'ਚ ਪਾਣੀ ਚੜ੍ਹਿਆ ਵਾ ਜੀ। ਉਹ ਖੇਤਾਂ ਵਾਲਿਆਂ ਦਾ ਨਹੀਂ ਪਤਾ ਹੁੰਦਾ ਕਦ ਖੇਤ ਵਾਲਿਆਂ ਨੇ ਕਿਸੇ ਨੇ ਆ ਕੇ ਮਾੜਾ ਜਿਹਾ ਵੀ ਨੱਕਾ ਤੋੜਤਾ ਵੀ ਪਾਣੀ ਉਤਰ ਜਾਵੇ, ਜਦੇ ਪਾਣੀ ਚੱਲ ਪੈਣਾ। ਬਈ ਇਹਦਾ ਹੀ ਡਰ ਲੱਗਿਆ ਰਹਿੰਦਾ ਹਰ ਵਕਤ। ਤਾਂ ਹੀ ਸਗੋਂ ਅੱਜ ਬਈਆਂ ਦਾ ਵੀ ਵਾਰੀ ਸਿਰੇ ਘੜਦੇ ਆ ਕੇ, ਤਾਂ ਉੱਦਣ ਦੀ ਪਰਚੀ ਘੜੀ ਵੀ ਅੱਜ ਵਾਰੀ ਆਈ ਹੈ। ਚਲੋ ਆਇਆ ਵੀ ਵੀ ਕੱਲ੍ਹ ਨੂੰ ਸਾਰਾ ਘਰ ਹੋ ਜਾਵੇ, ਨਿਬੜ ਜਾਵੇ ਉਰੇ ਦਾ, ਫਿਰ ਉਰੇ ਦਾ ਡਰ ਜਿਹਾ ਖਤਮ ਹੋ ਜਾਊਗਾ। ਫਿਰ ਇੱਧਰ ਆਹ ਆਪਣੀ ਕਣਕ ਆ ਗਈ ਅਤੇ ਆਪਣਾ ਘਰ ਆ ਗਿਆ ਕੋਲੇ। ਬਸ ਘਰ ਦਾ ਸੇਵਿਆਂ ਦਾ ਬਸ ਟੋਬੇ ਦਾ ਹੀ ਫਰਕ ਆ ਵਿਚਾਲੇ, ਜਮੀ ਨੇੜੇ ਆ ਜਾਂਦੇ ਆ। ਇਹ ਸਾਡੇ ਆਹ ਘਰ ਕੋਲ ਤੇ ਤਿੰਨ ਕਿੱਲਿਆਂ ਪਰੇ ਭੈਣੀ ਪਿੰਡ ਹੈ। ਉਹ ਪਰੇ ਕਣਕ ਵਾਲਾ ਕਿੱਲਾ ਹੋ ਗਿਆ, ਕਿੱਲਾ ਗੰਨੇ ਵਾਲਾ ਹੋ ਗਿਆ, ਕਿੱਲਾ ਇਹ ਹੋ ਗਿਆ। ਇਹ ਘਰ ਦੇ ਬੈਕ ਸਾਈਡ ਉਹ ਸਾਹਮਣੇ ਬਰਸੀਨ ਬੀਜਿਆ ਵਾ। ਲਓ ਜੀ, ਉਹ ਸਾਹਮਣੇ ਰਹਿਮਤ ਨਹੀਂ ਕ੍ਰਿਕਟ ਖੇਡ ਰਹੇ ਆ। ਇਹਨਾਂ ਨੂੰ ਵੀ ਛੁੱਟੀਆਂ ਦਾ ਰਹਾ ਬਸ। ਅੱਠ ਤਰੀਕ ਨੂੰ ਸਕੂਲ ਖੁੱਲ੍ਹ ਜਾਣੇ, ਫਿਰ ਸਕੂਲ ਲੱਗ ਜਾਣਾ ਜਾਣਾ। ਲਓ ਜੀ, ਲੱਗੇ ਬੰਦੇ ਇਕੱਠੇ ਹੋਣ ਫ਼ਤਹਿਗੜ੍ਹ ਸਾਹਿਬ ਜਾਣ ਨੂੰ। ਸਤਿ ਸ੍ਰੀ ਅਕਾਲ। ਵਧੀਆ, ਹੋਰ ਪੂਰੀ।
ਪੂਰੀ ਜਾਣਾ ਨਹੀਂ ਬਾਈ ਪੂਰੀ ਨੇ।
ਲਓ ਜੀ, ਇਹਦੇ ਚਾਚਾ ਵੀ ਤਿਆਰ ਹੋ ਗਿਆ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਮੈਂ ਤਾਂ ਕੁੱਤੇ ਕਿ ਨਹੀਂ ਦੇਖਦਾ ਵੀ ਭੌਂਕਦਾ ਤਾਂ ਹੈ ਨਹੀਂ ਕਿਸੇ ਨੂੰ। ਹਾਂ ਹਾਂ,
ਹਾਂ ਚੱਲ ਸ਼ੁਕਰ ਹੈ ਤੇਰਾ ਵੀ ਅੱਜ ਖੇਤਾਂ ਕਹਿੰਦੇ ਟਾਈਮ ਲੱਗਿਆ।
ਟਾਈਮ ਤਾਂ ਲਾਉਣਾ ਪੈਂਦਾ ਬਾਈ ਹੁਣ, ਹੈ ਕਿ ਨਹੀਂ?
ਹਾਂ, ਇੱਧਰ ਤਾਂ ਲਾਉਣਾ ਚ ਪੈਣਾ ਨਾ।
ਹਾਂ, ਸਾਰੇ ਜਿਹਨੇ ਸਾਡੇ ਖਾਤਰ ਸਾਰਾ ਕੁਝ ਵਾਰਤਾ, ਉਹਦੇ ਖਾਤਰ ਟਾਈਮ ਕੱਢਣਾ ਪੈਣਾ ਚਾਹੀਦਾ ਬੰਦੇ ਨੂੰ, ਹੈ ਕਿ ਨਹੀਂ?
ਹਾਂ ਇਹ ਤਾਂ ਹੈ।
ਜਾਂ ਬਾਈ ਕੱਢਣਾ ਚਾਹੀਦਾ ਉਹਦੇ ਖਾਤਰ ਟਾਈਮ।
ਹਾਂ ਹਾਂ ਨਾ ਕੋਈ ਨਹੀਂ।
ਮੈਂ ਕਹਿੰਦਾ ਆ ਜੀ।
ਜਾਂ ਜੇ ਉਹ ਤਰੀਕ ਨੂੰ ਨਹੀਂ ਜਾ ਹੋਇਆ, ਹੁਣ ਉਹਦੇ ਬਾਅਦ ਬੇਲਮਾ ਜਾ ਸਕਦੇ ਅਸੀਂ,
ਹਾਂ ਹਾਂ।
ਠੀਕ ਆ, ਮਹੀਨਾ ਤਾਂ ਉਹੀ ਆ।
ਮਹੀਨਾ ਉਹੀ ਹੈ।
ਲਓ ਜੀ, ਬੰਟੀ ਵੀ ਤਿਆਰ ਹੈ।
ਕਰੋ ਕਰੋ ਫੋਨ ਫਿਰ, ਸਾਰੇ ਨੂੰ ਕਰੋ ਫੋਨ।
ਹੂੰ ਤਾਊ ਤਿਆਰ ਹੈ? ਓ ਫਤਿਹ, ਤਾਊ ਤਿਆਰ ਹੈ?
ਤਾਊ ਦੇ ਉਹ ਬਾਲਾ ਇਹਦੇ ਟੋਪੀ ਦੇ ਕੰਨਾਂ ਯਾਰ ਕੱਢੇ ਇਹਨੇ ਕੜਾਹੇ ਦੇ ਕੁੰਡਿਆਂ ਵਰਗੇ ਕੰਨ ਜਾਣਾ।
ਬਸ
ਟੋਪੀ ਦੇ ਇਹਦੇ।
ਇਹ ਤਾਂ ਹੁਣ ਤੱਕ ਚਾਹ ਨਹੀਂ ਪੀਤੀ ਹਲੇ।
ਠੰਡ ਲੱਗ ਜਾਣੀ ਇਹਨੂੰ।
ਇਹਨੇ ਜਾਣਾ ਨਹੀਂ,
ਆਹ ਦੇਖ ਹੁਣ ਉਹਨੇ ਉਹਦੇ ਵਿੱਚ ਬੰਨਿਆ, ਉਹ ਦੇਖ ਕੰਨ ਢਕੇ ਵੇ ਆ, ਇਹਦੀ ਟੋਪੀ ਦੇ ਦਾਲੇ।
ਇਹਨੇ ਜਾਣਾ ਨਹੀਂ ਹੈਗਾ। ਆ ਜਾਓ ਆ ਜਾਓ।
ਜਾਣਾ ਨਹੀਂ ਨੇ
ਨਾ, ਇਹਨਾਂ ਨਹੀਂ ਜਾਣਾ।
ਲੈ ਜਾ।
ਆਏ
ਜਾ ਆਇਆ ਪਹਿਲਾਂ ਇਹ
ਹੂੰ ਜਾਣਾ ਵੇ, ਜਾਣਾ ਏ
ਜਾ ਗਿਆ ਹੁਣ, ਜਾਇਆ ਤਿਆਰ ਹੋਇਆ ਪਿਆ।
ਉਹ ਭੱਜਦਾ ਨੱਠਦਾ ਬਹੁਤ ਆ ਯਾਰ,
ਤੇ
ਫੜ ਕੇ ਰੱਖੀ
ਸਾਂਭਣਾ ਬੜਾ ਔਖਾ।
ਤੂੰ ਸਾਂਭ ਕੇ ਰੱਖੀ।
ਜੇ ਇੰਨੇ ਜਣੇ ਜੇ ਇੰਨੇ ਜਣੇ ਦੇ ਨਹੀਂ ਫੜ ਹੋਇਆ ਬਸ ਫਿਰ।
ਇਹ ਜਦੇ ਪਤਾ ਲੱਗਣਾ ਜਾਂ ਬੰਟੀ ਦੇ ਜਾਂ ਬੰਟੀ ਬੰਟੀ ਦੇ ਕੋਟ 'ਚ ਵੜ ਗਿਆ, ਜਦੇ ਪਤਾ ਲੱਗਣਾ ਤੂੰ ਦੇਖੀ ਤੇ।
ਜੀ। ਜੀ ਫ਼ਤਹਿਗੜ੍ਹ ਸਾਹਿਬ ਨੂੰ ਜਾ ਰਿਹਾ ਤਾਂ ਕਾਲੇ ਗੱਲ ਮਿਲੋ ਜੀ ਤੇ ਕਾਲੇ ਨੂੰ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਹੋਰ ਕਾਲੇ ਵਧੀਆ?
ਠੀਕ ਆ ਠੀਕ ਆ।
ਲਓ ਜੀ, ਅੱਜ ਕੰਮ ਚੱਲੇ ਸੀ ਕਿਤੇ ਬੰਨ ਨੂੰ ਜਾ ਰਹੇ ਖੜੀ ਵਾਲੇ ਨੂੰ,
ਕਰਦੇ ਆ
ਟਰੈਕਟਰ ਕਾਲੇ ਵਾਲਾ। ਇਹ ਨਦੀ ਆ ਗਈ। ਹੋਰ ਕਾਲੇ?
ਖੂਫੀਆ ਰਸਤੇ ਨਾਲ ਇਹ ਖੂਫੀਆ ਰਸਤੇ।
ਅੱਛਾ, ਹੋਰ ਵਧੀਆ?
ਹੈਂ, ਵਧੀਆ ਵਧੀਆ ਐਨ।
ਗੰਨਾ ਆ ਗਏ ਬਈ ਇਹ ਅੱਜ ਕਰਨਾ?
ਅੱਜ ਆ ਕੇ ਉਹ ਹੁਣ ਤਾਂ ਥੋੜੀ ਦੇਰ ਲੱਦ ਘਟ ਕੇ ਇਹਨਾਂ ਨੇ ਲੱਦਣ ਜਾਣਾ।
ਠੀਕ ਠੀਕ ਹੈ। ਅੱਛਾ, ਕੱਲ੍ਹ ਨੂੰ ਕਰ ਦੂੰਗਾ ਸਾਰਾ ਜੀ।
ਕੱਲ ਨੂੰ ਸਾਰਾ ਹੀ ਕੱਟ।
ਠੀਕ ਠੀਕ ਆ।
ਹੋਰ ਅੱਜ ਠੰਡ ਬਹੁਤ ਆ।
ਹਾਂ, ਠੰਡ ਬਹੁਤ ਅੱਜ। ਲਓ ਜੀ, ਉਹ ਲੱਗੇ ਉਹਦੇ ਬੰਦੇ ਗੰਨਾ ਛਿੱਲਣ, ਥੋੜ੍ਹਾ ਜਿਹਾ ਰਹਿ ਗਿਆ ਵੱਢਣ ਨੂੰ ਬਸ, ਬਾਕੀ ਸਾਰੇ ਹੀ ਵੜਤਾ, ਅੱਧੀ ਤੇ ਜ਼ਿਆਦਾ ਸਿਲਾਈ ਵੀ ਹੋ ਗਈ। ਚਲੋ ਮੈਨੇ ਟਰਾਲੀ ਪਾ ਲਵਾਂ, ਨਾਲੇ ਫੱਟਾ ਲੱਦ ਲਿਆ ਮੈਂ ਜਲੇ ਕਿੰਨੀ ਤੇ। ਟਰੈਕਟਰ ਖੜਾ ਅੰਦਰੇ, ਟਰਾਲਾ ਉਹਦੇ ਸ਼ੈੱਡ 'ਚ ਖੜਾ ਏ। ਟਰਾਲਾ ਪਾ ਕੇ ਫਿਰ ਇੱਧਰ ਗੱਡੀ ਖੜੀ ਆਪਣੀ, ਦੂਈ ਗੱਡੀ ਉਹ ਪਰਲੇ ਪਾਸੇ ਖੜੀ ਹੈ ਉਰੇ। ਚਲੋ ਟਰਾਲੀ ਪਾ ਕੇ ਦੇਖਦਾ ਮੈਂ। ਇਹ ਆਪਣੇ ਮਕਾਨ ਨੂੰ ਦੋ ਹੀ ਗੇਟ ਹੈ ਜੀ, ਆ ਪਿੱਛੇ ਨੂੰ ਵੀ ਗੇਟ ਹੈ, ਟਰੈਕਟਰ ਪਿੱਛੇ ਨੂੰ ਕੱਢਦੇ ਹੁੰਦੇ ਆ। ਇੱਕ ਉਹ ਫਿਰ ਸਾਹਮਣੇ ਵੀ ਗੇਟ ਹੈ ਪਰੇ, ਤੇ ਗੱਡੀ ਗੁੱਡੀ ਉੱਧਰ ਨੂੰ ਕੱਢ ਲੈਂਦੇ ਆ ਮੂਹਰੇ ਨੂੰ। ਆਹ ਗੇਟ ਹੈ ਸਾਹਮਣੇ, ਉਹ ਪਰੇ ਦੂਈ ਗੱਡੀ ਖੜੀ ਆ। ਸਵਿਫਟ ਆਪਣੇ ਕੋਲ ਇੱਕ ਬਲੈਰੋ ਹੈ, ਅੰਦਰ ਆ ਬਲੈਰੋ ਖੜੀ ਹੈ। ਚਲੋ ਇਹ ਟਰਾਲਾ ਤਾਂ ਮੂਹਰੇ ਪਹਿਲਾਂ ਜਗਦੀਪ ਵਾਲਾ ਖੜਾ ਏ, ਪਹਿਲਾਂ ਇਹ ਪਾ ਕੇ ਪਾਸੇ ਕਰਨਾ ਪੈਣਾ, ਫਿਰ ਆਪਣੇ ਵਾਲਾ ਪਾਊਂਗਾ। ਇਹਨੂੰ ਇੱਥੇ ਬੈਗ ਲਾਉਣਾ।
ਉਹ ਖੜਾ ਤਾ ਜੀ ਟਰੈਕਟਰ ਲਿਆ ਕੇ ਪਟਾਲਾ ਦਾ ਲਿਆਂਦਾ ਤਾ। ਤੇ ਬਾਕੀ ਆਹ ਰੱਸੇ ਰੁੱਸੇ ਨਾਲੇ ਆ, ਬਾਕੀ ਰਾੜ ਰੂੜ ਵਗੈਰਾ ਰੱਖਦੇ ਆ ਉੱਪਰ। ਮੈਂ ਭਈਆਂ ਨੇ ਵੀ ਕੰਮ ਗੇਟ 'ਚ ਕਰਿਆ ਵਾ। ਮੈਂ ਰਹਿ ਗਿਆ ਥੋੜ੍ਹੇ ਛਿੱਲਣੇ ਨੂੰ, ਬਹੁਤ ਵੱਢ ਸਾਰੀ ਹੋ ਗਿਆ ਤਾਂ ਦੇਖਦੇ ਆ ਬਾਕੀ ਫਿਰ। ਮੰਜੀ ਮੁੰਜੀ ਵੀ ਕਰ ਦੇਵਾਂ ਫਿਰ, ਜੇ ਲੋਟ ਆ ਗਿਆ ਅੱਜੇ ਲੰਘ ਜੂਗਾ ਲੈ ਕੇ। ਲਓ ਜੀ, ਛਿੱਲ ਹੋ ਚੱਲੇ ਤੇ ਤਾਂ ਮੈਂ ਰਹਿ ਗਈ ਇੱਕ ਇੱਕ ਭਰੀ ਮੂਹਰੇ ਛਿੱਲਣੇ ਨੂੰ। ਵੱਢ ਹੋ ਗਿਆ ਤਾਂ ਸਾਰਾ ਹੀ। ਚਲ ਆਇਆ ਵੀ ਹੁਣ ਘਰ ਤੇ ਐਨ ਦਿਖਣ ਲੱਗ ਗਿਆ। ਨਹੀਂ ਫਿਰ ਉਹਨੇ ਦੇ ਉਹਲੇ ਨਿਆਣਿਆਂ ਨੇ ਕਣਕ 'ਚ ਬਹੁਤ ਗਾਹ ਪਾਇਆ ਪਤਾ ਕਿ ਪਤੰਗ ਪਤੰਗ ਜਿਹੜੇ ਉੱਡਦੇ ਆ ਸਾਰੇ ਇੱਧਰ ਨੂੰ ਹੀ ਆਉਂਦੇ ਆ। ਤੇਰ੍ਹਵੇਂ ਦਿਨ ਵਾਰੀ ਆਉਂਦੀ ਇਹਨਾਂ ਦੀ ਕਰ ਛਲਾਈ ਦੀ, ਪੂਰੇ ਤੇਰਾਂ ਦਿਨ ਬਾਅਦ ਛਿੱਲਣ ਆਉਂਦਾ ਇਹ ਹੈ ਨੰਬਰਦਾਰ, ਤੇਰਾਂ ਤੇਰਾਂ ਦਿਨ ਬਾਅਦ। ਜੀ ਧੁੱਪ ਨਿਕਲੀ ਹੈਗੀ ਜਮਾਂ ਹੀ, ਸਵੇਰ ਦੇ ਠੰਡ ਉੱਕਣੇ ਆ। ਲਓ ਜੀ, ਖੜਾ ਦੀ ਟਰਾਲੀ ਵਿੱਚ ਲਿਆ ਕੇ ਮੈਂ ਤਿਆਰੀ ਹੁਣ ਗੰਨਾ ਲੋਡ ਕਰਨੇ ਦੀ। ਚਾਹ ਪੀਣ ਲੱਗ ਗਏ ਸਾਰੇ ਬੰਦੇ, ਛਿੱਲ ਹੋ ਗਏ ਸਾਰੇ ਹੀ। ਚਲੋ ਜਿੰਨਾ ਕੁ ਹੋ ਗਿਆ ਅੱਜ ਸੋ ਸਹੀ, ਬਾਕੀ ਵੀ ਜਿਹੜਾ ਉੱਧਰ ਰਹਿ ਗਿਆ ਫਿਰ ਕਹਿੰਦੇ ਤਗੜੀਆਂ ਪਰ ਲੱਦ ਦੂੰਗੇ। ਵੀ ਜੇ ਹੁਣ ਦੂਏ ਪਾਸੇ ਚੱਲਣ ਚਲੀ ਗਿਆ ਥੋੜ੍ਹਾ ਬਹੁਤਾ ਫਿਰ ਟਾਈਮ ਖਰਾਬ ਹੋ ਜਾਣਾ। ਚਲੋ ਇਹਦਾ ਹੀ ਤਾਂ ਥੋੜ੍ਹਾ ਜ਼ਿਆਦਾ ਖਤਰਾ ਪਾਣੀ ਕਰਕੇ, ਵੀ ਜੇ ਬਾਈ ਚਾਂਸ ਪਾਣੀ ਪੂਣੀ ਇਹਦਾ ਟੁੱਟ ਕੇ ਆ ਗਿਆ ਫਿਰ ਔਖਾ ਹੋ ਜਾਣਾ ਛਿੱਲਣਾ ਇਹ। ਜਾਂ ਬਾਕੀ ਨਿਆਣੇ ਲੱਗੇ ਹੋਏ ਪਤੰਗ ਉਡਾਉਣ ਮਾਰੋ ਮਾਰ ਗਰਾਊਂਡ 'ਚ। ਚਲੋ ਠੀਕ ਹੈ ਜੀ, ਮੇਰੀ ਵੀਡੀਓ ਇੱਥੇ ਤੱਕ ਦੀ। ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਸਬਸਕ੍ਰਾਈਬ ਵੀ ਕਰਿਓ। ਸਤਿ ਸ੍ਰੀ ਅਕਾਲ ਜੀ।